ਚੁਗਲੀ ਕਰਨੀ ਜਿਹੜੀ ਬੜੀ ਭੈੜੀ ਬਿਮਾਰੀ ਹੈ, ਬਹੁਤ ਜ਼ਿਆਦਾ। ਮੈਂ ਇੱਕ ਵਾਰ ਕਿਹਾ ਸੀ, ਨਿੰਦਕ ਬੰਦਾ ਛੇਤੀ ਫੜਿਆ ਜਾਂਦਾ, ਚੁਗਲ ਨਹੀਂ ਫੜਿਆ ਜਾਂਦਾ। ਚੁਗਲ ਕਈ ਕਈ ਸਾਲ ਕੱਢ ਜਾਂਦਾ। ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜਾ ਜਿਹਾ, ਕਿਉਂਕਿ ਆਪਾਂ ਸਾਰੇ, ਸਾਡਾ ਸਵਾਲ ਹੈ ਜੀ ਇੰਨਾ ਜਪ ਹੁੰਦਾ ਜੀ, ਇਹ ਫਾਇਦਾ ਕਿਉਂ ਨਹੀਂ ਹੋ ਰਿਹਾ? ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ। ਤਾਂ ਚੁਗਲਖੋਰ, ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ, ਕਿਵੇਂ ਅੰਦਰ ਚੱਲੇਗਾ ਨਾ? ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣੇ ਦਿਖਾਉਂਦਾ ਹੈ, ਨਿੰਦਕ ਨਹੀਂ ਦਿਖਾਉਂਦਾ। ਨਿੰਦਕ ਕਮਲਾ ਹੁੰਦਾ ਹੈ, ਚੁਗਲਖੋਰ ਚਾਤੁਰ ਹੁੰਦਾ ਹੈ। ਮੇਰੀ ਫਿਰ ਬੇਨਤੀ ਸੁਣਿਓ, ਮੰਨ ਲਓ ਦੋ ਭਰਾ ਆਪਸ ਚ ਲੜ ਪਏ ਆ ਤੇ ਚੁਗਲਖੋਰ ਜਾਂਦਾ, ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸੈਂ, ਸੱਚੀ ਮੁੱਚੀ ਤੇਰੇ ਵਰਗਾ ਬੰਦਾ ਕੋਈ ਨਹੀਂ, ਤੇਰਾ ਭਰਾ ਇਹੋ ਜਿਹਾ, ਮੈਂ ਕੱਲ ਲੰਘਦਾ ਪਿਆ ਸਾਂ, ਮੈਨੂੰ ਆਹ ਗੱਲਾਂ ਕੀਤੀਆਂ। ਉਹ ਬੰਦਾ ਨਾ ਫੂਕ ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ। ਉਹ ਫਿਰ ਜਦੋਂ ਉਹਦੇ ਹੱਕ 'ਚ ਬੋਲਦਾ, ਉਹ ਉਹ ਭੜਾਸ ਅੰਦਰੋਂ ਆਪਣੇ ਭਰਾ ਦੇ ਵਿਰੁੱਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਅੱਪੜ ਜਾਂਦਾ। ਉਹ ਮੈਂ ਲੰਘਦਾ ਪਿਆ ਸਾਂ, ਮੈਨੂੰ ਟੱਕਰ ਗਿਆ, ਤੇਰੇ ਬਾਰੇ ਤੇ ਇੰਨਾ ਭੈੜਾ ਕਿਹਾ, ਮੈਂ ਉਹਨੂੰ ਸਮਝਾਇਆ ਵੀ ਨਹੀਂ ਨਹੀਂ ਤੁਸੀਂ ਭਰਾ ਹੋ। ਉਹ ਦੂਜਾ ਸਮਝਦਾ ਮੇਰੇ ਹੱਕ 'ਚ। ਉਹ ਕਈ ਕਈ ਸਾਲ ਜੇ ਆਪਸ 'ਚ ਨਾ ਬੋਲਣ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ, ਤੇ ਜਿੱਦਣ ਆਪਸ ਸੁਲ੍ਹਾ ਹੋ ਜਾਂਦੀ ਏ, ਚੇਤੇ ਰੱਖਿਓ, ਉਦੋਂ ਸਭ ਤੋਂ ਪਹਿਲਾ ਤਵਾ ਚੁਗਲਖੋਰ ਦਾ ਲੱਗਦਾ ਹੈ। ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬਣਨ ਦਿੰਦੀ ਪਿਆਰਿਓ।